ਸਤਿਨਾਮ ਸ੍ਰੀ ਵਾਹਿਗੁਰੂ। ਗੁਰੂ ਦੀ ਪਿਆਰੀ ਸੰਗਤ ਜੀ, ਗੁਰੂ ਸਾਹਿਬਾਨਾਂ ਦੀਆਂ sakhiyaan ਸਭ ਤੋਂ ਪਹਿਲਾਂ ਸੁਣਨ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ, ਤੇ ਜੇਕਰ ਤੁਹਾਨੂੰ ਸਾਖੀ ਚੰਗੀ ਲੱਗੇ ਤਾਂ ਇਸ ਸਾਖੀ ਨੂੰ ਲਾਈਕ ਸ਼ੇਅਰ ਵੀ ਜ਼ਰੂਰ ਕਰਿਓ ਜੀ। ਧੰਨ ਧੰਨ ਸ੍ਰੀ ਗੁਰੂ ਅੰਗਦ ਦੇਵ ਜੀ ਦੇ ਲੰਗਰਾਂ ਦੀ ਚਰਚਾ ਦੂਰ ਦੂਰ ਤੱਕ ਫੈਲਣ ਲੱਗੀ। ਕਈ ਥਾਵਾਂ ਤੇ ਚਰਚਾ ਹੋਣ ਲੱਗੀ ਕਿ ਖਡੂਰ ਸਾਹਿਬ ਵਿਖੇ ਗੁਰੂ ਅੰਗਦ ਦੇਵ ਜੀ ਦਾ ਲੰਗਰ ਬਿਨਾਂ ਕਿਸੇ ਭੇਦਭਾਵ ਤੋਂ ਵੰਡਿਆ ਜਾਂਦਾ ਹੈ, ਤੇ ਭਾਵੇਂ ਕੋਈ ਗਰੀਬ ਹੈ ਤੇ ਭਾਵੇਂ ਕੋਈ ਅਮੀਰ ਹੈ, ਸਭ ਨੂੰ ਬਿਨਾਂ ਕਿਸੇ ਭੇਦਭਾਵ ਤੋਂ ਇੱਕੋ ਪ੍ਰਕਾਰ ਦਾ ਲੰਗਰ ਛਕਾਇਆ ਜਾਂਦਾ ਹੈ। ਗੁਰੂ ਜੀ ਦੇ ਲੰਗਰਾਂ ਦੀ ਚਰਚਾ ਸੁਣ ਕੇ ਸੰਗਤਾਂ ਦੂਰੋਂ ਨੇੜਿਓਂ ਆ ਕੇ ਨਾਲੇ ਤਾਂ ਗੁਰੂ ਜੀ ਦਾ ਲੰਗਰ ਛਕਦੀਆਂ ਤੇ ਨਾਲੇ ਸੇਵਾ ਕਰਕੇ ਆਪਣਾ ਜੀਵਨ ਸਫਲ ਬਣਾਉਂਦੀਆਂ। ਖੁੱਲ੍ਹਾ ਲੰਗਰ ਵਰਤਦਿਆਂ ਦੇਖ ਕੇ ਕਈ ਨਖੱਟੂ ਲੋਕ ਗੁਰੂ ਕੇ ਲੰਗਰਾਂ ਦਾ ਗਲਤ ਫਾਇਦਾ ਚੁੱਕਣ ਲੱਗੇ। ਇਹਨਾਂ ਵਿੱਚੋਂ ਹੀ ਇੱਕ ਮਾੜਾ ਨਾਮ ਦਾ ਵਿਅਕਤੀ ਸੀ, ਜਿਹੜਾ ਕਿ ਲੰਗਰਾਂ ਵਿੱਚ ਬੈਠ ਕੇ ਦੋਨੋਂ ਸਮੇਂ ਲੰਗਰ ਛਕਦਾ ਤੇ ਫਿਰ ਆਰਾਮ ਕਰਨ ਦੇ ਵਾਸਤੇ ਦੂਰ ਕਿਤੇ ਰੁੱਖ ਦੀ ਛਾਂ ਹੇਠਾਂ ਜਾ ਕੇ ਲੰਮੇ ਪੈ ਜਾਂਦਾ। ਉਸ ਵਿਅਕਤੀ ਨੂੰ ਇਸ ਤਰ੍ਹਾਂ ਕਰਦਿਆਂ ਬਹੁਤ ਦਿਨ ਗੁਜ਼ਰ ਗਏ ਤਾਂ ਗੁਰੂ ਘਰ ਦੇ ਸੇਵਾਦਾਰਾਂ ਨੇ ਉਸ ਨੂੰ ਸਮਝਾਇਆ ਕਿ ਭਾਈ ਜੀ, ਇੱਥੇ ਜਿਹੜਾ ਵੀ ਵਿਅਕਤੀ ਆਉਂਦਾ ਹੈ ਉਹ ਗੁਰੂ ਘਰ ਵਿੱਚ ਸੇਵਾ ਕਰਕੇ ਆਪਣੇ ਜੀਵਨ ਨੂੰ ਸਫਲਾ ਬਣਾਉਂਦਾ ਹੈ, ਤੇ ਤੁਸੀਂ ਵੀ ਕੁਝ ਨਾ ਕੁਝ ਥੋੜ੍ਹੀ ਬਹੁਤ ਸੇਵਾ ਜ਼ਰੂਰ ਕਰਿਆ ਕਰੋ। ਤਾਂ ਸੇਵਾਦਾਰਾਂ ਦੇ ਮੂੰਹੋਂ ਇਹ ਗੱਲ ਸੁਣ ਕੇ ਉਹ ਵਿਅਕਤੀ ਸੇਵਾਦਾਰਾਂ ਨੂੰ ਬੋਲਿਆ ਕਿ ਮੈਂ ਗੁਰੂ ਅੰਗਦ ਦੇਵ ਜੀ ਦਾ ਸੇਵਕ ਹਾਂ ਤੇ ਮੈਂ ਸਿਰਫ ਉਹਨਾਂ ਦੀ ਹੀ ਸੇਵਾ ਕਰਾਂਗਾ, ਤੁਹਾਡੇ ਕਹਿਣ ਉੱਤੇ ਮੈਂ ਸੇਵਾ ਬਿਲਕੁਲ ਨਹੀਂ ਕਰਾਂਗਾ। ਇਸ ਪ੍ਰਕਾਰ ਕਰਦਿਆਂ ਕਰਦਿਆਂ ਕੁਝ ਦਿਨ ਹੋਰ ਲੰਘ ਗਏ ਤਾਂ ਇੱਕ ਦਿਨ ਉਸ ਵਿਅਕਤੀ ਨੂੰ ਬਾਬਾ ਬੁੱਢਾ ਜੀ ਨੇ ਵੀ ਸਮਝਾਇਆ ਕਿ ਇਹ ਅਸਥਾਨ ਕੇਵਲ ਲੰਗਰ ਛਕਣ ਦੇ ਲਈ ਹੀ ਨਹੀਂ, ਬਲਕਿ ਇਹ ਅਸਥਾਨ ਤਾਂ ਪ੍ਰਾਪਤੀਆਂ ਪਾਉਣ ਦੇ ਵਾਸਤੇ ਹੈ ਤੇ ਇਸ ਤਰ੍ਹਾਂ ਕਰਨ ਦੇ ਨਾਲ ਸਿਰ ਉੱਤੇ ਭਾਰ ਚੜ੍ਹਦਾ ਹੈ। ਬਾਬਾ ਬੁੱਢਾ ਜੀ ਨੇ ਜਦੋਂ ਉਸ ਵਿਅਕਤੀ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਤਾਂ ਉਹ ਬਾਬਾ ਬੁੱਢਾ ਜੀ ਦੇ ਸਮਝਾਉਣ ਤੇ ਵੀ ਨਹੀਂ ਸਮਝਿਆ ਤੇ ਗੁਰੂ ਜੀ ਦੇ ਸਾਹਮਣੇ ਜਾ ਕੇ ਖੜ੍ਹਾ ਹੋ ਗਿਆ ਤੇ ਗੁਰੂ ਜੀ ਨੂੰ ਕਹਿਣ ਲੱਗਾ ਕਿ ਗੁਰੂ ਜੀ, ਤੁਹਾਡੇ ਸੇਵਾਦਾਰ ਮੇਰੇ ਨਾਲ ਈਰਖਾ ਕਰਦੇ ਹਨ, ਮੈਨੂੰ ਚੈਨ ਦੇ ਨਾਲ ਬਿਲਕੁਲ ਨਹੀਂ ਜੀਣ ਦਿੰਦੇ ਤੇ ਮੈਨੂੰ ਕਹਿੰਦੇ ਹਨ ਕਿ ਤੂੰ ਸੰਗਤ ਦੀ ਸੇਵਾ ਕਰਿਆ ਕਰ, ਪਰ ਮੈਂ ਲੋਕਾਂ ਦੀ ਸੇਵਾ ਕਿਉਂ ਕਰਾਂ, ਕਿਉਂਕਿ ਮੈਂ ਤਾਂ ਤੁਹਾਡਾ ਸੇਵਕ ਹਾਂ, ਮੈਂ ਤਾਂ ਸਿਰਫ ਤੁਹਾਡੀ ਸੇਵਾ ਕਰਨਾ ਚਾਹੁੰਦਾ ਹਾਂ। ਤੁਸੀਂ ਕਿਰਪਾ ਕਰਕੇ ਮੈਨੂੰ ਆਪਣੀ ਸੇਵਾ ਦੱਸੋ। ਉਸ ਵਿਅਕਤੀ ਦੇ ਮੂੰਹੋਂ ਇਹ ਗੱਲ ਸੁਣ ਕੇ ਗੁਰੂ ਜੀ ਨੇ ਉਸ ਵਿਅਕਤੀ ਨੂੰ ਸਮਝਾਇਆ ਕਿ ਸੰਗਤ ਦੀ ਸੇਵਾ ਵਿੱਚ ਹੀ ਰੱਬ ਦੀ ਸੇਵਾ ਹੁੰਦੀ ਹੈ, ਕਿਉਂਕਿ ਪਰਮਾਤਮਾ ਸੰਗਤ ਵਿੱਚ ਹੀ ਵਾਸ ਕਰਦਾ ਹੈ। ਗੁਰੂ ਜੀ ਦੇ ਦੁਆਰਾ ਸਮਝਾਉਣ ਦੇ ਬਾਵਜੂਦ ਵੀ ਉਹ ਮੂਰਖ ਵਿਅਕਤੀ ਗੁਰੂ ਜੀ ਦੇ ਨਾਲ ਵੀ ਜਿੱਦ ਕਰਨ ਲੱਗ ਪਿਆ ਤੇ ਆਖਣ ਲੱਗਾ ਕਿ ਨਹੀਂ ਗੁਰੂ ਜੀ, ਮੈਂ ਤਾਂ ਸਿਰਫ ਤੁਹਾਡੀ ਹੀ ਸੇਵਾ ਕਰਾਂਗਾ। ਉਸ ਵਿਅਕਤੀ ਦਾ ਮੂਰਖਾਂ ਵਾਲਾ ਹਾਲ ਦੇਖ ਕੇ ਗੁਰੂ ਜੀ ਨੇ ਉਸ ਵਿਅਕਤੀ ਨੂੰ ਆਦੇਸ਼ ਦਿੱਤਾ ਕਿ ਜਾ, ਅੱਗ ਵਿੱਚ ਜਾ ਕੇ ਸੜ ਜਾ, ਤੇਰੇ ਵਾਸਤੇ ਸਾਡੀ ਇਹੀ ਸੇਵਾ ਹੈ। ਗੁਰੂ ਜੀ ਦੇ ਮੂੰਹੋਂ ਇਹ ਸ਼ਬਦ ਸੁਣ ਕੇ ਉਹ ਵਿਅਕਤੀ ਬੌਂਦਲ ਗਿਆ, ਕਿਉਂਕਿ ਗੁਰੂ ਜੀ ਦਾ ਇਹ ਆਦੇਸ਼ ਉਸ ਵਿਅਕਤੀ ਵਾਸਤੇ ਕਠਿਨ ਹੀ ਨਹੀਂ ਬਲਕਿ ਉਸ ਨੂੰ ਅਸੰਭਵ ਜਿਹਾ ਲੱਗ ਰਿਹਾ ਸੀ। ਪਰ ਉਹ ਹੁਣ ਕਰਦਾ ਵੀ ਕੀ, ਕਿਉਂਕਿ ਉਸਨੇ ਭਰੀ ਸੰਗਤ ਦੇ ਸਾਹਮਣੇ ਕਿਹਾ ਸੀ ਕਿ ਗੁਰੂ ਜੀ ਮੈਨੂੰ ਜੋ ਵੀ ਸੇਵਾ ਦੇਣਗੇ ਮੈਂ ਉਹੀ ਸੇਵਾ ਕਰਾਂਗਾ। ਤੇ ਉਹ ਵਿਅਕਤੀ ਆਪਣਾ ਮਨ ਮਾਰ ਕੇ ਜੰਗਲ ਵੱਲ ਨੂੰ ਚਲਾ ਗਿਆ ਤੇ ਜੰਗਲ ਵਿੱਚ ਜਾ ਕੇ ਉੱਥੇ ਸੁੱਕੀਆਂ ਲੱਕੜੀਆਂ ਇਕੱਠੀਆਂ ਕਰਕੇ ਇੱਕ ਚਿਤਾ ਬਣਾ ਲਈ ਤੇ ਉਸ ਚਿਤਾ ਨੂੰ ਅੱਗ ਲਾ ਦਿੱਤੀ। ਪਰੰਤੂ ਹੁਣ ਉਸਦੀ ਮੱਚਦੀ ਚਿਤਾ ਵਿੱਚ ਬੈਠਣ ਦੀ ਹਿੰਮਤ ਨਹੀਂ ਹੋ ਰਹੀ ਸੀ। ਇੱਕ ਦੋ ਵਾਰ ਉਹ ਅੱਗ ਦੇ ਕੋਲ ਵੀ ਗਿਆ, ਤੇ ਅੱਗ ਦੇ ਸੇਕ ਅਤੇ ਮਰਨ ਦੇ ਡਰ ਤੋਂ ਬਹੁਤ ਘਬਰਾ ਰਿਹਾ ਸੀ। ਉਸ ਵਿਅਕਤੀ ਨੂੰ ਇਸ ਤਰ੍ਹਾਂ ਕਰਦੇ ਹੋਏ ਰੁੱਖ ਪਿੱਛੇ ਲੁਕਿਆ ਇੱਕ ਚੋਰ ਦੇਖ ਰਿਹਾ ਸੀ, ਜਿਹੜਾ ਕਿ ਨੇੜੇ ਪੈਂਦੇ ਕਿਸੇ ਨਗਰ ਵਿੱਚੋਂ ਇੱਕ ਔਰਤ ਦੇ ਗਹਿਣੇ ਚੋਰੀ ਕਰਕੇ ਲਿਆਇਆ ਸੀ ਤੇ ਕੋਤਵਾਲ ਦੀ ਮਾਰ ਤੋਂ ਬਚਣ ਦੇ ਲਈ ਇੱਥੇ ਜੰਗਲ ਵਿੱਚ ਲੁਕਿਆ ਬੈਠਾ ਸੀ। ਮਾੜੇ ਨੂੰ ਇਸ ਤਰ੍ਹਾਂ ਕਰਦਿਆਂ ਦੇਖ ਕੇ ਉਹ ਚੋਰ ਮਾੜੇ ਦੇ ਕੋਲ ਆ ਗਿਆ ਤੇ ਉਸ ਨੂੰ ਪੁੱਛਣ ਲੱਗਾ ਕਿ ਤੁਸੀਂ ਇਸ ਤਰ੍ਹਾਂ ਕਿਉਂ ਕਰ ਰਹੇ ਹੋ? ਤਾਂ ਮਾੜੇ ਨੇ ਦੱਸਿਆ ਕਿ ਮੈਨੂੰ ਗੁਰੂ ਅੰਗਦ ਦੇਵ ਜੀ ਦਾ ਆਦੇਸ਼ ਹੈ ਕਿ ਇਸ ਬਲਦੀ ਅੱਗ ਵਿੱਚ ਸੜ ਕੇ ਮਰ ਜਾ, ਇਹੀ ਸਾਡੀ ਸੇਵਾ ਹੈ, ਬਸ ਇਹੀ ਕਰਨ ਦੀ ਕੋਸ਼ਿਸ਼ ਮੈਂ ਕਰ ਰਿਹਾ ਹਾਂ, ਪਰ ਮੈਨੂੰ ਇਸ ਅੱਗ ਤੋਂ ਤੇ ਮੌਤ ਤੋਂ ਬੜਾ ਡਰ ਲੱਗ ਰਿਹਾ ਹੈ। ਮੈਨੂੰ ਹੁਣ ਕੁਝ ਵੀ ਸਮਝ ਨਹੀਂ ਆ ਰਿਹਾ ਕਿ ਮੈਂ ਕੀ ਕਰਾਂ। ਤਾਂ ਮਾੜੇ ਦੇ ਮੂੰਹੋਂ ਇਹ ਗੱਲ ਸੁਣ ਕੇ ਚੋਰ ਨੇ ਮਾੜੇ ਨੂੰ ਕਿਹਾ ਕਿ ਭਾਈ ਜੀ, ਕਿ ਤੁਸੀਂ ਇੱਕ ਕੰਮ ਕਰੋ, ਮੇਰੇ ਨਾਲ ਇੱਕ ਸੌਦਾ ਕਰ ਲਵੋ ਤੇ ਗੁਰੂ ਅੰਗਦ ਦੇਵ ਜੀ ਦਾ ਵਚਨ ਮੈਨੂੰ ਵੇਚ ਦੇਵੋ ਤੇ ਉਸ ਦੇ ਬਦਲੇ ਆਹ ਸੋਨੇ ਦੇ ਗਹਿਣੇ ਤੁਸੀਂ ਰੱਖ ਲਵੋ। ਤਾਂ ਚੋਰ ਦੇ ਮੂੰਹੋਂ ਇਹ ਗੱਲ ਸੁਣ ਕੇ ਮਾੜਾ ਬਹੁਤ ਖੁਸ਼ ਹੋ ਗਿਆ ਤੇ ਉਸਨੇ ਸੌਦਾ ਮਨਜ਼ੂਰ ਕਰ ਲਿਆ। ਜਿਸ ਤੋਂ ਬਾਅਦ ਚੋਰ ਮਾੜੇ ਨੂੰ ਕਹਿਣ ਲੱਗਾ ਕਿ ਮੈਂ ਇਹ ਗਹਿਣੇ ਤੁਹਾਨੂੰ ਤਾਂ ਹੀ ਦੇਵਾਂਗਾ ਕਿ ਪਹਿਲਾਂ ਤੁਸੀਂ ਗੁਰੂ ਜੀ ਦੇ ਅੱਗੇ ਪ੍ਰਾਰਥਨਾ ਕਰੋ ਕਿ ਤੁਸੀਂ ਆਪਣਾ ਬਚਨ ਮੈਨੂੰ ਵੇਚ ਦਿੱਤਾ ਹੈ। ਤਾਂ ਮਾੜੇ ਨੇ ਬਿਨਾਂ ਕੁਝ ਸੋਚੇ ਸਮਝੇ ਆਪਣੇ ਦੋਨੋਂ ਹੱਥ ਜੋੜੇ ਤੇ ਗੁਰੂ ਜੀ ਦੇ ਅੱਗੇ ਪ੍ਰਾਰਥਨਾ ਕੀਤੀ ਕਿ ਮੈਂ ਤੁਹਾਡੇ ਬਚਨਾਂ ਨੂੰ ਇਸ ਚੋਰ ਨੂੰ ਵੇਚ ਰਿਹਾ ਹਾਂ ਤੇ ਉਸ ਬਚਨਾਂ ਦੇ ਬਦਲੇ ਮੈਂ ਇਸ ਕੋਲੋਂ ਇਹ ਸੋਨਾ ਲੈ ਰਿਹਾ ਹਾਂ, ਕਿਰਪਾ ਕਰਕੇ ਮੇਰੀ ਪ੍ਰਾਰਥਨਾ ਨੂੰ ਸਵੀਕਾਰ ਕਰੋ। ਮਾੜੇ ਦੇ ਪ੍ਰਾਰਥਨਾ ਕਰਨ ਤੋਂ ਬਾਅਦ ਚੋਰ ਨੇ ਦੇਖਦਿਆਂ ਹੀ ਦੇਖਦਿਆਂ ਬਲਦੀ ਚਿਤਾ ਵਿੱਚ ਛਲਾਂਗ ਮਾਰ ਦਿੱਤੀ ਤੇ ਕੁਝ ਹੀ ਸਮੇਂ ਵਿੱਚ ਪੂਰੀ ਤਰ੍ਹਾਂ ਭਸਮ ਹੋ ਗਿਆ। ਗੁਰੂ ਜੀ ਦੇ ਬਚਨਾਂ ਦੀ ਅਥਾਹ ਸਰਧਾ ਰੱਖਣ ਦੇ ਕਾਰਨ ਉਸ ਚੋਰ ਨੂੰ ਪਰਮ ਪਦ ਦੀ ਪ੍ਰਾਪਤੀ ਹੋ ਗਈ। ਪਰ ਦੂਸਰੇ ਪਾਸੇ ਮਾੜਾ ਉਹਨਾਂ ਸੋਨੇ ਦੇ ਗਹਿਣਿਆਂ ਨੂੰ ਵੇਚਣ ਵਾਸਤੇ ਸ਼ਹਿਰ ਵੱਲ ਨੂੰ ਚਲਾ ਗਿਆ। ਸੁਨਿਆਰਾ ਮਾੜੇ ਦੀਆਂ ਗੱਲਾਂ ਬਾਤਾਂ ਤੋਂ ਸਮਝ ਗਿਆ ਕਿ ਇਹ ਗਹਿਣੇ ਚੋਰੀ ਦੇ ਹਨ ਤੇ ਉਸਨੇ ਕੋਤਵਾਲ ਨੂੰ ਖਬਰ ਦੇ ਕੇ ਜਲਦੀ ਹੀ ਮਾੜੇ ਨੂੰ ਗ੍ਰਿਫਤਾਰ ਕਰਵਾ ਦਿੱਤਾ, ਜਿਸ ਤੋਂ ਬਾਅਦ ਕੋਤਵਾਲ ਨੇ ਮਾੜੇ ਤੋਂ ਹੋਰ ਚੋਰੀਆਂ ਬਾਰੇ ਪਤਾ ਕਰਨ ਦੇ ਲਈ ਉਸ ਦੀ ਬਹੁਤ ਕੁੱਟਮਾਰ ਕੀਤੀ, ਜਿਸ ਕੁੱਟਮਾਰ ਨੂੰ ਉਹ ਸਹਿਣ ਨਾ ਕਰ ਸਕਿਆ ਤੇ ਉਸ ਦੇ ਚਲਦੇ ਆਪਣਾ ਦਮ ਤੋੜ ਦਿੱਤਾ। ਸਤਿਨਾਮ ਸ੍ਰੀ ਵਾਹਿਗੁਰੂ। ਗੁਰੂ ਦੀ ਪਿਆਰੀ ਸੰਗਤ ਜੀ, ਜੇਕਰ ਤੁਹਾਨੂੰ ਅੱਜ ਦੀ ਸਾਖੀ ਵਧੀਆ ਲੱਗੀ ਤਾਂ ਇਸ ਸਾਖੀ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ ਜੀ।